ਮੇਰਾ ਨਾਮ ਕਿਰਨ ਹੈ।
ਮੈਂ ਐਮ ਆਰ ਕਾਲਜ ਦਾ ਵਿਦਿਆਰਥੀ ਹਾਂ।
ਕਾਲਜ ਪ੍ਰਸ਼ਾਸਨ ਵੱਲੋਂ ਜੋ ਮੇਰੇ ਤੇ ਝੂਠਾ ਪਰਚਾ ਦਰਜ ਕਰਵਾਇਆ ਗਿਆ।
ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ।
ਤੇਈ।
ਜੋ ਕਿ ਨਜਾਇਜ਼ ਸਾਡੇ ਤੇ ਲੱਗੀ ਆ।
ਬੱਚੇ ਕਹਿੰਦੇ ਸਾਨੂੰ ਚੂੜੇ ਲਫ਼ਜ਼ ਵੀ ਬੋਲਿਆ ਗਿਆ।
ਸਾਨੂੰ ਪਤਾ ਹੀ ਨਹੀਂ ਇਸ ਚੀਜ਼ ਦਾ।
ਖਬਰਾਂ ਵੀ ਆ ਚੁੱਕੀਆਂ ਨੇ।
ਉਹ ਗਲਤ ਖਬਰਾਂ ਲਵਾ ਰਹੇ ਆ, ਅਸੀਂ ਉਹਨਾਂ ਦਾ ਡੈਫਾਮੇਸ਼ਨ ਦਾ ਕੇਸ ਕਰਾਂਗੇ।
ਐਮ ਆਰ ਸਰਕਾਰੀ ਕਾਲਜ ਫ਼ਾਜ਼ਿਲਕਾ, ਜਿੱਥੇ ਅੱਜ ਆਪਾਂ ਆਏ ਹੈਗੇ ਆ, ਇਸ ਕਾਲਜ ਦੇ ਸਟੂਡੈਂਟ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ, ਇਹਨਾਂ ਸਟੂਡੈਂਟ ਦਾ ਕਹਿਣਾ ਹੈਗਾ ਕਿ ਸਾਡੇ ਉੱਤੇ ਕਾਲਜ ਦੇ ਪ੍ਰਸ਼ਾਸਨ ਵੱਲੋਂ ਝੂਠਾ ਮੁਕੱਦਮਾ ਦਰਜ ਕੀਤਾ ਗਿਆ ਹੈਗਾ। ਇਹਨਾਂ ਦਾ ਕਹਿਣਾ ਹੈਗਾ ਕਿ ਸਾਨੂੰ ਪਹਿਲਾਂ ਕਿਹਾ ਗਿਆ ਸੀਗਾ ਕਿ ਜਿਹੜੇ ਦਲਿਤ ਵਿਦਿਆਰਥੀ ਨੇ ਉਹਨਾਂ ਵਿਦਿਆਰਥੀਆਂ ਦੀ ਫੀਸ ਮੁਆਫ ਕੀਤੀ ਜਾਊਗੀ, ਪਰ ਵਿਦਿਆਰਥੀਆਂ ਦਾ ਕਹਿਣਾ ਹੈਗਾ ਕਿ ਬਾਅਦ ਵਿੱਚ ਸਾਡੇ ਕੋਲੋਂ ਫੀਸਾਂ ਦੀ ਮੰਗ ਕੀਤੀ ਗਈ ਔਰ ਜਦੋਂ ਆਪਾਂ ਇਹਨਾਂ ਨੂੰ ਯਾਦ ਕਰਾਇਆ ਕਿ ਤੁਸੀਂ ਸਾਨੂੰ ਆਖਿਆ ਸੀ ਕਿ ਅਸੀਂ ਤੁਹਾਡੀਆਂ ਫੀਸਾਂ ਨਹੀਂ ਲਵਾਂਗੇ, ਤਾਂ ਇਹਨਾਂ ਨੇ ਸਾਡੇ ਨਾਲ ਬਦਤਮੀਜ਼ੀ ਨਾਲ ਪੇਸ਼ ਹੋਣਾ ਸ਼ੁਰੂ ਕੀਤਾ। ਵਿਦਿਆਰਥੀਆਂ ਦਾ ਕਹਿਣਾ ਹੈਗਾ ਕਿ ਸਾਨੂੰ ਜਾਤੀ ਸੂਚਕ ਲਫ਼ਜ਼ ਵੀ ਵਰਤੇ ਗਏ ਔਰ ਸਾਨੂੰ ਕਲਾਸ ਵਿੱਚੋਂ ਬਾਹਰ ਕੱਢਿਆ ਗਿਆ। ਇਹ ਵਿਦਿਆਰਥੀ ਜਿਹਨਾਂ ਨੂੰ ਤੁਸੀਂ ਦੇਖ ਰਹੇ ਹੋ, ਇਹ ਕਾਲਜ ਦੇ ਬਾਹਰ ਸਾਰੇ ਹੀ ਇਸ ਵੇਲੇ ਧਰਨੇ ਤੇ ਬੈਠੇ ਹੋਏ ਨੇ ਕਾਲਜ ਮੈਨੇਜਮੈਂਟ ਦੇ ਖਿਲਾਫ। ਇਹਨਾਂ ਵਿੱਚੋਂ ਕੁਝ ਵਿਦਿਆਰਥੀ ਇਦਾਂ ਦੇ ਨੇ ਜਿਨ੍ਹਾਂ ਦੇ ਉੱਪਰ ਪਰਚੇ ਵੀ ਦਰਜ ਕੀਤੇ ਗਏ ਹੈਗੇ ਆ। ਜਿਨ੍ਹਾਂ ਵਿਦਿਆਰਥੀਆਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਕੋਲੋਂ ਜਾਣਾਂਗੇ ਕਿ ਕੀ ਹੈ ਸਾਰਾ ਮਾਮਲਾ, ਕਿਉਂ ਉਹਨਾਂ ਦੇ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਹੈਗਾ। ਜਿਨ੍ਹਾਂ ਵਿਦਿਆਰਥੀਆਂ ਦੇ ਉੱਪਰ ਮੁਕੱਦਮੇ ਦਰਜ ਕੀਤੇ ਗਏ ਹੈਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਕ ਸਟੂਡੈਂਟ ਸਾਡੇ ਨਾਲ ਹੈਗੇ ਨੇ, ਲੜਕੀ। ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਕਿਰਨ ਆ ਤੇ ਮੈਂ ਐਮ ਆਰ ਕਾਲਜ ਦੇ ਵਿੱਚ ਬੀਏ ਸੈਕਿੰਡ ਈਅਰ ਦੀ ਸਟੂਡੈਂਟ ਹਾਂ।
ਅੱਛਾ, ਸਾਨੂੰ ਦੱਸਿਓ ਥੋੜ੍ਹਾ ਜਿਹਾ ਵੀ ਸਾਰਾ ਮਾਮਲਾ ਕੀ ਹੈਗਾ, ਕਿਉਂ ਤੁਹਾਡੇ ਤੇ ਪਰਚੇ ਦਰਜ ਕੀਤੇ ਗਏ?
ਜੀ, ਮਾਮਲਾ ਇਹ ਸੀ ਕਿ ਜੋ ਕਾਲਜ ਪ੍ਰਸ਼ਾਸਨ ਸੀਗਾ, ਉਹਨਾਂ ਨੇ ਪਹਿਲਾਂ ਤਾਂ ਜੋ ਸਕਾਲਰਸ਼ਿਪ ਦੇ ਫਾਰਮ ਸੀਗੇ ਕਿ ਜਿਹੜੇ ਸਟੂਡੈਂਟ ਨੇ ਸਕਾਲਰਸ਼ਿਪ ਦੇ ਫਾਰਮ ਭਰੇ ਆ, ਉਹਨਾਂ ਤੋਂ ਫੀਸ ਨਹੀਂ ਲਈ ਜਾਊਗੀ। ਪਹਿਲਾਂ ਇਹ ਚੀਜ਼ ਸੀ। ਉਹਨਾਂ ਨੇ ਕਾਲਜ ਪ੍ਰਸ਼ਾਸਨ ਨੇ ਕਿਹਾ ਕਿ ਕੋਈ ਬੱਚੇ ਦੀ, ਦਲਿਤ ਵਿਦਿਆਰਥੀ ਹੈ ਜਿਨ੍ਹਾਂ ਨੇ ਪੋਰਟਲ ਭਰੇ ਹੋਏ ਆ, ਉਹਨਾਂ ਦੀ ਕੋਈ ਫੀਸ ਨਹੀਂ ਲਈ ਜਾਊਗੀ। ਤੇ ਉਸ ਤੋਂ ਬਾਅਦ ਫਿਰ ਜਦੋਂ ਕਾਲਜ ਦੇ ਵਿੱਚ ਜਦੋਂ ਹੁਣ ਪੇਪਰਾਂ ਦੇ ਨੇੜੇ ਜਦੋਂ ਉਹਨਾਂ ਨੇ ਫੀਸ ਮੰਗੀ ਕਿ ਜਿਹੜੇ ਸਟੂਡੈਂਟ ਹੈਗੇ ਆ ਉਹਨਾਂ ਤੋਂ ਫੀਸ ਮੰਗੀ ਗਈ ਐਸੀ ਸਟੂਡੈਂਟ ਤੋਂ, ਤੇ ਉਹਨਾਂ ਸਟੂਡੈਂਟ ਨੇ ਕਿਹਾ ਕਿ ਜੋ ਪਹਿਲਾਂ ਸੀ ਫਾਰਮ ਜਿਨ੍ਹਾਂ ਨੇ ਭਰੇ ਹੋਏ ਆ ਉਹਨਾਂ ਨੇ ਕੋਈ ਫੀਸ ਨਹੀਂ ਭਰਨੀ, ਕਾਲਜ ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਸੀ। ਤਾਂ ਉਹਨਾਂ ਵਿਦਿਆਰਥੀਆਂ ਨੂੰ ਇੱਕ ਜਿਹੜਾ ਹੈਂਕੜਾ ਪ੍ਰੋਫੈਸਰ ਸੀਗਾ ਪ੍ਰਦੀਪ ਸਿੰਘ, ਉਹਦੇ ਦੁਆਰਾ ਜਿਹੜੇ ਸਟੂਡੈਂਟ ਸੀਗੇ ਉਹਨਾਂ ਨੂੰ ਜਲੀਲ ਕੀਤਾ ਗਿਆ ਕਲਾਸ ਦੇ ਵਿੱਚ, ਜਾਤੀ ਸੂਚਕ ਸ਼ਬਦ ਬੋਲੇ ਗਏ ਉਹਨਾਂ ਨੂੰ ਤੇ ਕਲਾਸਾਂ ਦੇ ਵਿੱਚੋਂ ਬਾਹਰ ਵੀ ਕੱਢਿਆ ਗਿਆ ਜਿਨ੍ਹਾਂ ਨੇ ਫੀਸਾਂ ਨਹੀਂ ਭਰੀਆਂ ਸੀਗੀਆਂ, ਤੇ ਉਹਨਾਂ ਸਟੂਡੈਂਟ ਦੇ ਨਾਮ ਵੀ ਕੱਟੇ ਗਏ। ਤੇ
ਪਰ ਸਰਕਾਰ ਵੱਲੋਂ ਤਾਂ ਮੈਨੂੰ ਲੱਗਦਾ ਇਦਾਂ ਦੀ ਗੱਲਬਾਤ ਕੋਈ ਨਹੀਂ ਹੈਗੀ ਕਿ ਤੁਹਾਡੀਆਂ ਫੀਸਾਂ ਮਾਫ ਹੋਣਗੀਆਂ।
ਜੀ, ਜਦੋਂ ਅਸੀਂ ਐਡਮਿਸ਼ਨ ਲਈ ਸੀ ਜਾਂ ਸਕਾਲਰਸ਼ਿਪ ਜਿਹੜਾ ਐਸ ਸਕਾਲਰਸ਼ਿਪ ਦੇ ਫਾਰਮ ਭਰੇ ਸੀਗੇ, ਉਦੋਂ ਕਾਲਜ ਪ੍ਰਸ਼ਾਸਨ ਵੱਲੋਂ ਇਹੀ ਕਿਹਾ ਗਿਆ ਸੀ ਕਿ ਜਿਨ੍ਹਾਂ ਨੇ ਫਾਰਮ ਭਰੇ ਆ ਉਹਨਾਂ ਨੇ ਕੋਈ ਫੀਸ ਨਹੀਂ ਭਰਨੀ ਗੀ। ਤੇ ਉਦੋਂ ਬਾਅਦ ਫਿਰ ਇਹਨਾਂ ਨੇ ਦੁਬਾਰਾ ਜਦੋਂ ਨੋਟਿਸ ਬੋਰਡ ਤੇ ਨੋਟਿਸ ਵੀ ਲਗਾਏ ਕਿ ਜਿਹੜੇ ਸਟੂਡੈਂਟ ਹੈਗੇ ਆ ਉਹਨਾਂ ਦੇ ਰੋਲ ਨੰਬਰ ਬਕਾਇਦਾ ਲਗਾ ਕੇ ਉਹਨਾਂ ਤੇ ਨੋਟਿਸ ਬੋਰਡ ਤੇ ਨੋਟਿਸ ਲਾਏ ਗਏ ਕਿ ਇਹਨਾਂ ਸਟੂਡੈਂਟ ਨੇ ਫੀਸ ਭਰਨੀ ਆ।
ਜਿਹੜੇ ਉਸ ਜਿਨ੍ਹਾਂ ਨੇ ਤੁਹਾਨੂੰ ਜਾਤੀ ਸੂਚਕ ਲਫ਼ਜ਼ ਬੋਲੇ ਹੈਗੇ ਆ, ਉਹ ਕੌਣ ਨੇ? ਜਰਨਲ ਨੇ ਉਹ, ਉੱਚੀ ਜਾਤ ਦੇ ਹੈਗੇ ਨੇ ਉਹ?
ਹਾਂਜੀ, ਉਹ ਜਰਨਲ ਨੇ ਤੇ ਉਹ ਸਾਡੇ ਜਿਹੜਾ ਕਾਲਜ ਦੇ ਵਿੱਚ ਪ੍ਰਦੀਪ ਸਿੰਘ ਨਾਂ ਦੇ ਪ੍ਰੋਫੈਸਰ ਨੇ।
ਜਾਤੀ ਸੂਚਕ ਲਫ਼ਜ਼ ਕੀ ਬੋਲਿਆ ਤੁਹਾਨੂੰ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਸਟੂਡੈਂਟ ਨੂੰ ਜਿਵੇਂ ਉਹਨਾਂ ਦੀ ਦਲਿਤ ਹੋਣ ਤੇ ਉਹਨਾਂ ਨੂੰ ਚੂੜੇ ਚੜੰਮ ਕਹਿ ਕੇ ਕਲਾਸ ਦੇ ਵਿੱਚੋਂ ਬਾਹਰ ਕੱਢਿਆ ਤੇ ਉਹਨਾਂ ਨੂੰ ਇਹ ਵੀ ਕਿਹਾ ਕਿ ਤੁਹਾਡੇ ਵਾਸਤੇ ਕੋਈ ਇੱਥੇ ਪੜ੍ਹਾਈ ਨਹੀਂ ਆ। ਤੇ ਉਹਨਾਂ ਸਟੂਡੈਂਟ ਨੂੰ ਧੱਕੇ, ਮਤਲਬ ਲੜਕੀਆਂ ਨੂੰ ਵੀ ਤੇ ਕਈ ਲੜਕੇ ਵੀ ਹੈਗੇ ਸੀ ਜਿਨ੍ਹਾਂ ਨੂੰ ਨਾਮ ਕੱਟ ਕੇ ਉਹਨਾਂ ਤੋਂ ਕਲਾਸ ਕਲਾਸਾਂ ਤੋਂ ਬਾਹਰ ਕੱਢਿਆ ਗਿਆ।
ਸੋ ਇਹਨਾਂ ਦਾ ਕਹਿਣਾ ਹੈਗਾ ਕਿ ਜਾਤੀ ਸੂਚਕ ਲਫ਼ਜ਼ ਇਹਨਾਂ ਨੂੰ ਬੋਲੇ ਗਏ ਹੈਗੇ ਆ। ਇੱਕ ਹੋਰ ਸਾਡੇ ਨਾਲ ਸਟੂਡੈਂਟ ਹੈਗੇ ਨੇ, ਇਹਨਾਂ ਤੇ ਵੀ ਮੁਕੱਦਮਾ ਦਰਜ ਕੀਤਾ ਗਿਆ। ਬਲਵਿੰਦਰ ਨਾਮ ਆ ਜੀ ਤੁਹਾਡਾ?
ਹਾਂਜੀ, ਬਲਵਿੰਦਰ ਨਾਮ।
ਦੱਸੋਗੇ ਮਾੜਾ ਜਿਹਾ ਭਈ ਤੁਹਾਡੀ ਕਾਲਜ ਮੈਨੇਜਮੈਂਟ ਦੇ ਨਾਲ ਹੁਣ ਕੋਈ ਗੱਲਬਾਤ ਚੱਲਦੀ ਪਈ ਆ? ਕਿੰਨੇ ਦਿਨ ਹੋ ਗਏ ਇਸ ਸਾਰੇ ਮਸਲੇ ਨੂੰ?
ਇਹ ਜੀ ਸੱਤ ਅੱਠ ਦਿਨ ਹੋ ਗਏ ਮਸਲੇ ਨੂੰ, ਸਾਡੀ ਗੱਲਬਾਤ ਚੱਲ ਰਹੀ ਹੈ। ਸਾਡੇ ਤੇ ਐਫ ਆਰ I ਕੱਟੀ ਗਈ ਹੈ, ਜੋ ਕਿ ਪ੍ਰਿੰਸੀਪਲ ਤੇ ਪ੍ਰਿੰਸੀਪਲ ਗੁਰਨਾਮ ਚੰਦ ਤੇ ਪ੍ਰੋਫੈਸਰ ਪ੍ਰਦੀਪ ਸਿੰਘ ਦੁਆਰਾ ਕੱਟੀ ਗਈ ਹੈ, ਜੋ ਕਿ ਸਾਡੇ ਵੱਲੋਂ ਜੋ ਦਿੱਤਾ ਗਿਆ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਜੋ ਉਹਨਾਂ ਵੱਲੋਂ ਦਿੱਤਾ ਗਿਆ ਉਹਨਾਂ ਤੇ ਕਾਰਵਾਈ ਚੱਲ ਰਹੀ ਹੈ ਜੀ।
ਤੁਹਾਨੂੰ ਸਾਦਿਆ ਗੱਲਬਾਤ ਕਰਨ ਵਾਸਤੇ?
ਸਾਨੂੰ ਅਜੇ ਤੱਕ ਨਹੀਂ ਬੁਲਾਇਆ, ਸਾਡੇ ਸਾਨੂੰ ਫੋਨ ਨਹੀਂ ਆਇਆ, ਕੋਈ ਗੱਲਬਾਤ ਨਹੀਂ ਹੋਈ ਸਾਡੇ ਨਾਲ ਅਜੇ ਤੱਕ ਦੀ। ਜੋ ਗੱਲਬਾਤ ਚੱਲ ਰਹੀ ਹੈ ਉਹ ਸਾਡੇ ਪ੍ਰਧਾਨ ਨਾਲ ਚੱਲ ਰਹੀ ਹੈ ਜਾਂ ਕੋਈ ਮੈਨੇਜਮੈਂਟ ਉਹਨਾਂ ਨਾਲ ਚੱਲ ਰਹੀ ਹੈ।
ਸੋ ਇਹਨਾਂ ਨੇ ਆਖਿਆ ਕਿ ਸਾਨੂੰ ਹਲੇ ਤੱਕ ਕਿਸੇ ਨੇ ਵੀ ਗੱਲਬਾਤ ਕਰਨ ਵਾਸਤੇ ਨਹੀਂ ਸੱਦਿਆ ਗਿਆ ਹੈਗਾ, ਕਾਫੀ ਦਿਨ ਇਹਨਾਂ ਨੂੰ ਹੋ ਚੁੱਕੇ ਨੇ। ਇੱਕ ਹੋਰ ਸਾਡੇ ਨਾਲ ਵਿਦਿਆਰਥੀ ਹੈਗੇ ਨੇ, ਕੀ ਨਾਮ ਹੈ ਜੀ ਤੁਹਾਡਾ?
ਜੀ ਨਾਮ ਮੇਰਾ ਬਲਵਿੰਦਰ ਆ।
ਅੱਛਾ, ਥੋੜ੍ਹਾ ਜਿਹਾ ਦੱਸੋਗੇ ਕਿ ਜਿਵੇਂ ਇਹਨਾਂ ਨੇ ਆਖਿਆ ਹੈਗਾ ਕਿ ਕੋਈ ਗੱਲਬਾਤ ਨਹੀਂ ਚੱਲ ਰਹੀ ਹੈਗੀ ਔਰ ਭੈਣ ਜੀ ਨੇ ਵੀ ਦੱਸਿਆ ਹੈਗਾ ਕਿ ਜਾਤੀ ਸੂਚਕ ਲਫ਼ਜ਼ ਤੁਹਾਨੂੰ ਬੋਲੇ ਗਏ ਹੈਗੇ ਆ, ਕੀ ਤੁਹਾਡਾ ਹੁਣ ਅਗਲਾ ਸਟੈਪ ਕੀ ਹੈਗਾ? ਤੁਹਾਡੇ ਨਾਲ ਹਾਲੇ ਤੱਕ ਤੁਹਾਡੀ ਤੁਹਾਡੀ ਪੜ੍ਹਾਈ ਵੀ ਖਰਾਬ ਹੋ ਰਹੀ ਹੈ ਹਨਾ, ਤੇ ਤੁਹਾਡਾ ਅਗਲਾ ਸਟੈਪ ਕੀ ਹੋਊਗਾ, ਕਿਉਂਕਿ ਕਿੰਨੇ ਦਿਨ ਹੋ ਚੁੱਕੇ ਨੇ ਤੁਹਾਨੂੰ?
ਤਕਰੀਬਨ ਜੀ ਜਿਹੜੇ ਹੋ ਚੁੱਕਾ ਜੀ ਬਾਰਾਂ ਤਰੀਕ ਦੀ ਤਰੀਕ ਘਟ- ਘਟਨਾ ਹੈ ਜਿਹੜੀ ਹੋਈ ਆ, ਇਹਦੇ ਦੇ ਵਿੱਚ ਜੀ ਅਸੀਂ ਤਾਂ ਬਿਲਕੁਲ ਜਿਹੜਾ ਕੋਈ ਪ੍ਰਸ਼ਾਸਨ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈ, ਨਾ ਹੀ ਸਾਡੇ ਜਿਹੜੇ ਹੈਗੇ ਅ, ਜਿੰਨੇ ਵੀ ਕਾਲਜ ਦਾ ਮੈਨੇਜਮੈਂਟ ਹੈ ਕਿਸੇ ਨੇ ਵੀ ਸਾਨੂੰ ਨਹੀਂ ਬੁਲਾਇਆ ਔਰ ਨਾ ਹੀ ਕਿਸੇ ਅ, ਜਿੰਨੇ ਵੀ ਅਫਸਰ ਆ ਕਿਸੇ ਨੇ ਵੀ ਸਾਡੀ ਸੁਣਵਾਈ ਨਹੀਂ ਕੀਤੀ। ਤੇ ਹੁਣ ਜੇ ਅਸੀਂ ਇੱਦਾਂ ਹੀ ਰਹਾਂਗੇ ਤਾਂ ਸਾਡਾ ਇਹ ਕੋਸ਼ਿਸ਼ ਰਹੂਗੀ ਕਿ ਅਸੀਂ ਬਹੁਤ ਜ਼ਿਆਦਾ ਕੱਟ ਪੰਜਾਬ ਦੇ ਵਿੱਚ ਅਸੀਂ ਤਕਰੀਬਨ ਜਾ ਜਾ ਕੇ ਜਿੱਥੇ ਵੀ ਸਾਡਾ ਹੋਇਆ ਅਸੀਂ ਆਪਦਾ ਪਰਚੇ ਰੱਦ ਕਰਾਉਣ ਲਈ ਕੋਸ਼ਿਸ਼ ਕਰਾਂਗੇ। ਸਾਡਾ ਸਾਡਾ ਸਾਰਾ ਪੰਜਾਬ ਸਰਕਾਰ ਸੁਣੇ ਸਾਡੀ, ਔਰ ਜਿੰਨਾ ਵੀ ਹੋਇਆ, ਨਹੀਂ ਤਾਂ ਅਸੀਂ ਖੁਦ ਹੜਤਾਲ ਕਰਕੇ ਕੋਈ ਨਾ ਕੋਈ ਜਿਹੜਾ ਵੀ ਪ੍ਰਧਾਨ ਨਾਲ ਜਿੰਨੀ ਵੀ ਸਲਾਹ ਮਸ਼ਵਰਾ ਕਰਕੇ ਸਾਡੀ ਪੀ ਐਸ ਨਾਲ, ਸਟੂਡੈਂਟ ਯੂਨੀਅਨ ਨਾਲ ਅਸੀਂ ਜਿੰਨਾ ਕੁਝ ਹੋਇਆ ਅਸੀਂ ਕਰਾਂਗੇ।
ਇੱਕ ਹੁਸ਼ਿਆਰਪੁਰ ਤੋਂ ਅਨਿਲ ਕੁਮਾਰ ਬਾਗਾ ਜੀ ਹੈਗੇ ਨੇ ਕੋਈ, ਉਹ ਵੀ ਆਏ ਹੋਏ ਨੇ, ਡਾਕਟਰ ਅੰਬੇਦਕਰ ਫੋਰਸ ਪੰਜਾਬ ਦੇ ਪ੍ਰਧਾਨ ਹੈਗੇ ਨੇ। ਕੀ ਕਿਹਾ, ਕੀ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਆ?
ਹਾਂਜੀ ਜੀ, ਉਹਨਾਂ ਜੀ ਕਿਹਾ ਕੋਈ ਗੱਲ ਨਹੀਂ ਜੀ, ਅਸੀਂ ਤੁਹਾਡੇ ਨਾਲ ਆ। ਔਰ ਜਿਹੜਾ ਦਲਿਤ ਵਿਦਰੋਹੀ ਆ ਜਿਹੜੇ ਹੈਗੇ ਆ ਪ੍ਰੋਫੈਸਰ ਪ੍ਰਦੀਪ ਸਿੰਘ ਔਰ ਗੁਰਨਾਮ ਚੰਦ, ਜਿਹੜੀ ਪੂਰੀ ਮੈਨੇਜਮੈਂਟ ਹੈਗੀ ਆ ਪ੍ਰਿੰਸੀਪਲ, ਉਹ ਇਸ ਚੀਜ਼ ਨੂੰ ਸੋਚਣ ਕਿ ਨਹੀਂ ਤਾਂ ਇਹ ਚੀਜ਼ ਬਹੁਤ ਵੱਡੀ ਆ। ਇਹਦੇ ਮੁਤਾਬਿਕ ਜਿਹੜਾ ਸਟੂਡੈਂਟ ਯੂਨੀਅਨ ਆ ਇਹ ਔਰ ਸਾਡੇ ਜਿਹੜੇ ਰਲ ਕੇ ਜਿੰਨੀਆਂ ਜਥੇਬੰਦੀਆਂ ਆ, ਉਹ ਸਾਡਾ ਰਲ ਕੇ ਅਸੀਂ ਪੰਜਾਬ ਦੇ ਵਿੱਚ ਪੂਰਾ ਰੋਸ ਕਰਾਂਗੇ ਔਰ ਪੂਰਾ ਜਲੂਸ ਕੱਢਾਂਗੇ ਇਹਨਾਂ ਦਾ ਕਿ ਅਗਰ ਸਾਡੇ ਤੇ ਕਾਰਵਾਈ ਨਹੀਂ, ਇਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ ਤੇ ਇਹਨਾਂ ਦਾ ਜਿੰਨਾ ਵੀ ਅਸੀਂ ਹੋਇਆ ਬਹੁਤ ਵੱਡੀ ਮਾਤਰਾ ਦੇ ਵਿੱਚ ਇਹਨਾਂ ਦਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਕਿੰਨੇ ਸਟੂਡੈਂਟ ਨੇ ਸਾਰੇ ਟੋਟਲ ਜਿਨ੍ਹਾਂ ਨੂੰ ਕਲਾਸ ਚੋਂ ਬਾਹਰ ਕੱਢਿਆ ਗਿਆ?
ਜੀ, ਤਕਰੀਬਨ ਢਾਈ ਸੌ ਦੇ ਕਰੀਬ ਬੱਚੇ ਆ। ਹਾਂਜੀ ਜੀ, ਢਾਈ ਸੌ ਕਰੀਬ ਬੱਚੇ ਆ ਜਿਨ੍ਹਾਂ ਨੂੰ ਬਾਹਰ ਕੱਢ ਦਿੱਤਾ ਗਿਆ ਔਰ ਉਹਨਾਂ ਨੂੰ ਜਲੀਲ ਕੀਤਾ ਗਿਆ। ਉਹਨਾਂ ਨੂੰ ਬੋਲਿਆ ਗਿਆ ਕਿ ਇਹ ਇਹ ਪੜ੍ਹ ਨਹੀਂ ਸਕਦੇ, ਇਹ ਗਰੀਬ ਦਲਿਤ ਆ, ਇਹਨਾਂ ਨੂੰ ਇਹ ਨਹੀਂ ਹੈਗਾ ਕਿ ਫੀਸ ਨਹੀਂ ਭਰ ਸਕਦੇ। ਇਹ ਕਹਿੰਦੇ ਆ ਤੁਹਾਡੇ ਕੋਲ ਮੋਬਾਇਲ ਦਸ ਦਸ ਹਜ਼ਾਰ ਦਾ ਆ ਜਾਂਦਾ ਤੇ ਤੁਹਾਡੇ ਕੋਲ ਇੰਨਾ ਕੁਝ ਆ ਜਾਂਦਾ, ਤੁਸੀਂ ਫੀਸ ਕਿਉਂ ਨਹੀਂ ਭਰ ਸਕਦੇ? ਅਸੀਂ ਦਲਿਤ ਹਾਂ, ਇਹਦਾ ਮਤਲਬ ਇਹ ਨਹੀਂ ਅਸੀਂ ਕਰਜ਼ਾਈ ਹੋਏ ਹੋਏ ਆ। ਪਹਿਲਾਂ ਵੀ ਬਹੁਤ ਜ਼ਿਆਦਾ ਹੈਗੇ ਸਾਡੇ ਕਈ ਬਜ਼ੁਰਗ ਹੈਗੇ ਵਿਚਾਰੇ ਕਰਜ਼ਾਈ ਥੱਲੇ ਹੋ ਕੇ ਮਰ ਰਹੇ ਆ, ਇਹਨਾਂ ਕਰਕੇ ਹੀ ਮਰ ਰਿਹਾ, ਇੰਜ ਇੰਜ ਪ੍ਰੋਫੈਸਰਾਂ ਕਰਕੇ ਮਰ ਰਿਹਾ ਜੋ ਕਹਿੰਦੇ ਆ ਤੁਹਾਡੇ ਕੋਲ ਐਡੇ ਐਡੇ ਮੋਬਾਈਲ ਆ ਤਾਂ ਤੁਸੀਂ ਫੀਸਾਂ ਕਿਉਂ ਨਹੀਂ ਭਰ ਸਕਦੇ। ਅਸੀਂ ਦਲਿਤ ਹਾਂ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਮਤਲਬ ਕਿ ਸਾਰਾ ਕੁਝ ਹੀ ਸਾਡੇ ਕੋਲ ਹੈਗਾ ਤਾਂ ਅਸੀਂ ਫੀਸਾਂ, ਅਸੀਂ ਇੱਦਾਂ ਹੁੰਦੇ ਤੇ ਸਾਨੂੰ ਇਹਨਾਂ ਐਸਸੀ ਵਿੱਚ ਦਲਿਤਾਂ ਵਿੱਚ ਨਾ ਲਿਆਂਦਾ ਜਾਂਦਾ।
ਆਮ ਕਰਕੇ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਨਾ, ਖਾਸ ਕਰਕੇ ਜਦੋਂ ਇਦਾਂ ਦੀਆਂ ਐਜੀਟੇਸ਼ਨਸ ਹੁੰਦੀਆਂ ਹੈਗੀਆਂ ਨੇ, ਧਰਨੇ ਹੁੰਦੇ ਹੈਗੇ ਆ, ਤਾਂ ਕੁੜੀਆਂ ਘੱਟ ਭਾਗ ਲੈਂਦੀਆਂ ਨੇ। ਘਰ ਦੇ ਵੀ ਕਈ ਵਾਰੀ ਕਹਿਣ ਲੱਗ ਪੈਂਦੇ ਆ ਕਿ ਤੁਸੀਂ ਇਹਨਾਂ ਗੱਲਾਂ ਵਿੱਚ ਨਾ ਪਓ। ਤੁਹਾਡੇ ਘਰ ਦੇ ਜਾਂ ਹੋਰ ਤੁਹਾਡੇ ਜਿਹੜੇ ਨਾਲ ਦੇ ਸਾਥੀ ਸਟੂਡੈਂਟ ਹੈਗੇ ਆ, ਕਿੱਦਾਂ ਉਹਨਾਂ 'ਚ ਉਤਸ਼ਾਹ ਹੈਗਾ ਜਾਂ ਉਹ ਬੱਝੋ ਰੁੱਝੀ ਬੈਠੇ ਹੋਏ ਆ ਇੱਥੇ?
ਜੀ ਦੇਖੋ, ਜੇ ਮਾਤਾ ਪਿਤਾ ਹੈਗੇ ਆ ਜਾਂ ਸਾਨੂੰ ਜਿਹੜੇ ਗੁਰੂ ਹੈਗੇ ਆ ਸਾਡੇ, ਇਹੀ ਸਿਖਾਉਂਦੇ ਆ ਕਿ ਸੱਚ ਦੇ ਨਾਲ ਚੱਲਣਾ ਚਾਹੀਦਾ ਤੇ ਝੂਠ ਜੋ ਹੈਗਾ ਉਹਦੇ ਖਿਲਾਫ ਲੜਨਾ ਚਾਹੀਦਾ, ਜੋ ਗਲਤ ਆ ਉਹਦੇ ਖਿਲਾਫ ਲੜਨਾ ਚਾਹੀਦਾ। ਤੇ ਸ਼ਹੀਦ ਭਗਤ ਸਿੰਘ ਨੇ ਕਿਹਾ ਸੀ ਕਿ ਜੇ ਗਲਤ ਹੈਗਾ ਤਾਂ ਉਹਦੇ ਨਾਲ ਚਾਹੇ ਜਾਨ ਵੀ ਚਲੀ ਜਾਵੇ, ਉੱਥੇ ਲੜਨਾ ਚਾਹੀਦਾ। ਸੋ ਇਹ ਨਹੀਂ ਹੈਗਾ ਕਿ ਇੱਕ ਲੜਕੀ ਆ ਤਾਂ ਉਹ ਗਲਤ ਦੇ ਖਿਲਾਫ ਨਾ ਬੋਲੇ। ਤੇ ਮੇਰੀ ਸਾਰਿਆਂ ਨੂੰ ਇਹ ਦਰਖਾਸਤ ਆ ਕਿ ਇੱਕ ਲੜਕੀ ਜੋ ਆ ਉਹ ਉਹਨੂੰ ਇਹ ਨਾ ਸਮਝਿਆ ਜਾਵੇ ਕਿ ਉਹ ਕੁਝ ਬੋਲ ਨਹੀਂ ਸਕਦੀ ਜਾਂ ਕੁਝ ਕਰ ਨਹੀਂ ਸਕਦੀ। ਸਾਰੀ ਦੁਨੀਆ, ਸਾਰਾ ਸੰਸਾਰ ਇੱਕ ਲੜਕੀ ਜੇ ਔਰਤ ਹੀ ਚਲਾ ਰਹੀ ਆ, ਜੇ ਔਰਤ ਨਾ ਹੁੰਦੀ ਤਾਂ ਇਹ ਸੰਸਾਰ ਨਾ ਹੁੰਦਾ। ਸੋ ਇਹਨਾਂ ਚੀਜ਼ਾਂ ਵਿੱਚ ਜੋ ਗਲਤ ਦੇ ਖਿਲਾਫ ਬੋਲਣਾ, ਉੱਥੇ ਇੱਕ ਇਨਸਾਨ ਦੇ ਤੌਰ ਤੇ ਸਮਝਿਆ ਜਾਵੇ ਲੜਕੀ ਨੂੰ, ਨਾ ਕਿ ਜਿਸ ਤਰ੍ਹਾਂ ਜੋ ਗੁਰਨਾਮ ਸਿੰਘ ਸੀਗੇ, ਉਹਨਾਂ ਦਾ ਪਹਿਲਾਂ ਵੀ ਜੋ ਵਿਵਾਦ ਸੀਗਾ, ਇੱਕ ਲੇਡੀ ਪ੍ਰੋਫੈਸਰ ਸੀ, ਉਹਨਾਂ ਦੇ ਨਾਲ ਜੋ ਗਲਤ ਸ਼ਬਦ ਉਹਨਾਂ ਨੂੰ ਬੋਲੇ, ਉਹਨਾਂ ਨੂੰ ਇਹੋ ਜਿਹੇ ਸ਼ਬਦ ਬੋਲੇ ਜੋ ਮੈਂ ਤੁਹਾਡੇ ਸਾਹਮਣੇ ਇੱਥੇ ਬਿਆਨ ਵੀ ਨਹੀਂ ਕਰ ਸਕਦੀ। ਜਿਨ੍ਹਾਂ ਦਾ ਕਰੈਕਟਰ ਬਿਲਕੁਲ ਗਲਤ ਆ, ਉਹ ਜੇ ਇੱਕ ਔਰਤ ਨਾਲ, ਇੱਕ ਲੇਡੀ ਪ੍ਰੋਫੈਸਰ ਨਾਲ ਇਦਾਂ ਕਰ ਸਕਦੇ ਆ, ਤਾਂ ਜੋ ਲੜਕੀਆਂ ਉੱਥੇ ਪੜ੍ਹਦੀਆਂ ਉਹਨਾਂ ਨਾਲ ਕਿੰਨਾ ਕੁਝ ਕਰਨਗੇ, ਸਾਡੇ ਸੋਚਣ ਦੀ ਗੱਲ ਹੈਗੀ ਆ। ਸੋ ਸਾਰਿਆਂ ਨੂੰ ਮੇਰੀ ਇਹੀ ਦਰਖਾਸਤ ਹੈਗੀ ਆ ਕਿ ਤੁਸੀਂ ਇਸ ਚੀਜ਼ ਨੂੰ ਨਾ ਸਮਝੋ ਕਿ ਇੱਕ ਲੜਕੀ ਕੁਝ ਨਹੀਂ ਕਰ ਸਕਦੀ। ਸੋ ਸਾਰੇ ਸਟੂਡੈਂਟ ਹੀ ਮੇਰੇ ਨਾਲ ਆ ਤੇ ਅਸੀਂ ਸਭ ਕੁਝ ਜੋ ਕਰਾਂਗੇ ਅਸੀਂ ਇਕੱਠੇ ਹੋ ਕੇ ਹੀ ਕਰਾਂਗੇ।
ਜੀ, ਜਿਹੜੇ ਤੁਹਾਡੇ ਕਾਲਜ ਦੇ ਮੈਨੇਜਮੈਂਟ ਹੈਗੀ ਆ, ਪ੍ਰਿੰਸੀਪਲ, ਸਾਰੇ ਤੁਹਾਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਜੀ, ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੋ ਬੱਚੇ, ਇੱਕ ਸਟੂਡੈਂਟ ਦਾ ਤੇ ਇੱਕ ਟੀਚਰ ਦਾ ਜੋ ਰਿਸ਼ਤਾ ਹੈਗਾ, ਉਹਨੂੰ ਖਰਾਬ ਨਾ ਕੀਤਾ ਜਾਵੇ। ਤੇ ਜੋ ਸਟੂਡੈਂਟ ਦਾ ਤੇ ਟੀਚਰ ਦਾ ਇੱਕ ਰਿਸ਼ਤਾ ਜੁਗਾਂ ਜੁਗਾਂ ਤੋਂ ਬਹੁਤ ਹੀ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ, ਜੋ ਗੁਰੂ ਦਾ ਤੇ ਇੱਕ ਸ਼ਿਸ਼ਿਆ ਦਾ ਰਿਸ਼ਤਾ ਹੈਗਾ। ਸੋ ਇਸ ਚੀਜ਼ ਤੇ ਦਾਗ ਨਾ ਲਾਇਆ ਜਾਵੇ ਤੇ ਜੋ ਵੀ ਕਾਰਵਾਈ ਹੈਗੀ ਆ ਉਸ ਪ੍ਰੋਫੈਸਰ ਦੇ ਖਿਲਾਫ ਵੀ ਕੀਤੀ ਜਾਵੇ ਜੇ ਉਹ ਗਲਤ ਹੈਗਾ ਤਾਂ। ਸੋ ਮੇਰੀ ਇਹੀ ਬੇਨਤੀ ਹੈਗੀ ਆ ਕਿ ਜੋ ਵੀ ਸਾਡਾ ਪ੍ਰਸ਼ਾਸਨ ਜੋ ਹੈਗਾ ਉਹ ਕਰ ਸਕਦਾ, ਉਹੀ ਕੀਤਾ ਜਾਵੇ।
ਸੋ ਇਹ ਨੇ ਉਹ ਵਿਦਿਆਰਥੀ ਜਿਨ੍ਹਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਹੈਗੇ ਆ। ਇਹਨਾਂ ਦਾ ਕਹਿਣਾ ਹੈਗਾ ਕਿ ਸਾਡੇ ਉੱਪਰ ਝੂਠੇ ਮੁਕੱਦਮੇ ਦਰਜ ਕੀਤੇ ਗਏ ਹੈਗੇ ਆ ਔਰ ਇਹ ਜਿਹੜੇ ਪਰਚੇ ਝੂਠੇ ਦਰਜ ਕੀਤੇ ਗਏ ਨੇ, ਇਹਨਾਂ ਦਾ ਕਹਿਣਾ ਹੈਗਾ ਕਿ ਉਹ ਪਰਚੇ ਵਾਪਸ ਹੋਣੇ ਚਾਹੀਦੇ ਨੇ ਔਰ ਜਿਹੜੀਆਂ ਸਾਡੀਆਂ ਫੀਸਾਂ ਜੋ ਕਹਿ ਕੇ ਇਹਨਾਂ ਨੇ ਸਾਨੂੰ ਪਹਿਲਾਂ ਇੱਥੇ ਰੱਖਿਆ ਸੀਗਾ, ਉਹ ਫੀਸਾਂ ਮਾਫ ਹੋਣੀਆਂ ਚਾਹੀਦੀਆਂ ਨੇ। ਆਪਾਂ ਕਾਲਜ ਦੇ ਜਿਹੜੇ ਪ੍ਰਿੰਸੀਪਲ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਇਹ ਸਾਰੇ ਮਸਲੇ ਤੇ ਕੀ ਕਹਿਣਾ ਹੈ। ਐਮ ਆਰ ਸਰਕਾਰੀ ਕਾਲਜ ਫ਼ਾਜ਼ਿਲਕਾ, ਜਿੱਥੇ ਅੱਜ ਆਪਾਂ ਆਏ ਹੈਗੇ ਆ, ਜਿਹੜਾ ਬਾਹਰ ਸਟੇਡੀਅਮ ਹੈਗਾ, ਸਟੇਡੀਅਮ ਦੇ ਵਿੱਚ ਬਹੁਤ ਸਾਰੇ ਵਿਦਿਆਰਥੀ ਧਰਨੇ ਤੇ ਬੈਠੇ ਹੋਏ ਨੇ। ਉਹਨਾਂ ਨੇ ਦੋਸ਼ ਲਾਏ ਨੇ ਕਿ ਕਾਲਜ ਦੇ ਪ੍ਰਿੰਸੀਪਲ ਔਰ ਕਾਲਜ ਦੇ ਇੱਕ ਹੋਰ ਟੀਚਰ ਹੈਗੇ ਨੇ ਗੁਰਨਾਮ ਚੰਦ, ਉਹ ਉਹਨਾਂ ਦੇ ਨਾਲ ਬਦਤਮੀਜ਼ੀ ਕਰਦੇ ਨੇ। ਵਿਦਿਆਰਥੀਆਂ ਦਾ ਇਹ ਵੀ ਕਹਿਣਾ ਹੈਗਾ ਕਿ ਉਹਨਾਂ ਨੂੰ ਜਾਤੀ ਸੂਚਕ ਲਫ਼ਜ਼ ਵੀ ਬੋਲੇ ਗਏ ਹੈਗੇ ਨੇ। ਸੋ ਕਾਲਜ ਦੇ ਜਿਹੜੇ ਪ੍ਰਿੰਸੀਪਲ ਹੈਗੇ ਨੇ, ਕਾਲਜ ਦੇ ਟੀਚਰ ਗੁਰਨਾਮ ਚੰਦ ਜੀ, ਉਹ ਇੱਥੇ ਬੈਠੇ ਹੋਏ ਨੇ। ਗੁਰਨਾਮ ਚੰਦ ਜੀ, ਟੀਚਰਾਂ ਦਾ ਤੁਹਾਡੇ ਤੇ ਦੋਸ਼ ਹੈਗਾ, ਉਹ ਕਹਿੰਦੇ ਆ ਕਿ ਸਾਨੂੰ ਕਲਾਸ ਵਿੱਚ ਜਾਤੀ ਸੂਚਕ ਲਫ਼ਜ਼ ਬੋਲੇ ਗਏ ਆ।
ਨਹੀਂ, ਮੇਰੇ ਨਾਲ ਇਸ ਚੀਜ਼ ਦਾ ਕੋਈ ਸੰਬੰਧ ਨਹੀਂ ਹੈ। ਉਹ ਕੋਈ ਗਲਤ ਦੋਸ਼ ਲਾ ਰਿਹਾ ਤਾਂ ਮੈਨੂੰ ਪਤਾ ਨਹੀਂ ਹੈ। ਮੇਰੇ ਨਾਲ ਬੱਚਿਆਂ ਦੀ ਕੋਈ ਗੱਲਬਾਤ ਕਿਸੇ ਤਰ੍ਹਾਂ ਦੀ ਵੀ ਨਹੀਂ ਹੋਈ।
ਕਾਲਜ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਜਦੋਂ ਸਾਨੂੰ ਪਹਿਲਾਂ ਸਾਨੂੰ ਕਿਹਾ ਗਿਆ ਸੀਗਾ ਕਿ ਤੁਹਾਡੀਆਂ ਫੀਸਾਂ ਜਿਹੜੀਆਂ ਹੈਗੀਆਂ ਨੇ।
ਨਹੀਂ, ਮੇਰੇ ਨਾਲ ਉਸ ਚੀਜ਼ ਫੀਸਾਂ ਦਾ ਮੈਂ ਪ੍ਰਿੰਸੀਪਲ ਹੀ ਨਹੀਂ ਹਾਂ, ਮੇਰੇ ਨਾਲ ਕੀ ਸੰਬੰਧ ਹੈ?
ਨੇ ਕਲਾਸ 'ਚ ਤੁਸੀਂ ਜਾਤੀ ਸੂਚਕ ਲਫ਼ਜ਼ ਬੋਲੇ।
ਮੇਰੀ ਬੱਚਿਆਂ ਨਾਲ ਕਲਾਸ 'ਚ ਕੋਈ
ਬੱਚੇ ਕਹਿੰਦੇ ਸਾਨੂੰ ਚੂੜੇ ਲਫ਼ਜ਼ ਵੀ ਬੋਲਿਆ ਗਿਆ।
ਸਾਨੂੰ ਪਤਾ ਹੀ ਨਹੀਂ ਹੈ ਇਸ ਚੀਜ਼ ਦਾ। ਮੇਰੇ ਸੰਬੰਧੀ ਨਹੀਂ ਕਿਹਾ ਹੋਣਾ ਬੱਚਿਆਂ ਨੇ, ਤੁਹਾਨੂੰ ਕੋਈ ਗਲਤਫਹਿਮੀ ਹੋਣੀ ਹੈ। ਮੇਰੇ ਸੰਬੰਧੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਸਾਡੇ ਕੈਮਰੇ ਦੇ ਮੂਹਰੇ ਕਿਹਾ ਜੀ ਉਹਨਾਂ ਨੇ।
ਨਹੀਂ ਨਹੀਂ, ਮੇਰਾ ਨਾਮ ਮੇਰੇ ਸਾਹਮਣੇ ਆ ਕੇ ਬੱਚੇ ਕਹਿ ਦੇਣ, ਠੀਕ ਹੈ ਨਾ? ਜਿਹੜੇ ਦੀਨ ਮਜ਼ਹਬ ਨੂੰ, ਕਿਸੇ ਧਰਮ ਨੂੰ ਮੰਨਦੇ ਹੈ, ਉੱਥੇ ਦੱਸ ਦੇਣ। ਮੈਂ ਮੈਂ ਤਾਂ ਇਹ ਸ਼ਬਦ ਆਪਣੇ ਮੂੰਹ ਕਿਹਾ ਨਹੀਂ, ਨਾ ਮੈਨੂੰ ਪਤਾ ਹੈ ਵੀ ਕਿਹੜੇ ਬੱਚੇ ਹੈ।
ਪਹਿਲਾਂ ਦੀ ਵੀ ਗੱਲ ਦੱਸਦੇ ਆ ਵਿਦਿਆਰਥੀ, ਕਹਿੰਦੇ ਕਿ ਇੱਥੇ ਜਿਹੜੇ ਟੀਚਰ ਸੀ, ਇੱਕ ਲੇਡੀ ਟੀਚਰ, ਉਹਦੇ ਨਾਲ ਵੀ ਕਹਿੰਦੇ ਬਦਤਮੀਜ਼ੀ, ਬਾਅਦ ਵਿੱਚ ਕਹਿੰਦੇ ਬਾਅਦ ਚ ਮਾਫੀ ਮੰਗਿਆ, ਅਸ਼ਲੀਲ ਗੱਲਾਂ ਹੋਈਆਂ, ਬਹੁਤ ਕੁਝ ਦੱਸਦੇ ਆ ਵਿਦਿਆਰਥੀ ਤਾਂ ਬਹੁਤ ਦੋਸ਼ ਲਾਉਂਦੇ ਆ।
ਤਾਂ ਗਲਤ ਦੋਸ਼ ਲਾਈ ਜਾਣਗੇ ਤਾਂ।
ਅਖਬਾਰਾਂ 'ਚ ਖਬਰਾਂ ਵੀ ਆ ਚੁੱਕੀਆਂ ਨੇ।
ਉਹ ਗਲਤ ਖਬਰਾਂ ਲਵਾ ਰਹੇ ਆ, ਅਸੀਂ ਉਹਨਾਂ ਡੈਫਾਮੇਸ਼ਨ ਦਾ ਕੇਸ ਕਰਾਂਗੇ, ਠੀਕ ਹੈ ਨਾ? ਡੈਫਾਮੇਸ਼ਨ ਦਾ ਕੇਸ ਕਰ ਰਹੇ ਹਾਂ। ਕੋਈ ਗਲਤ ਖਬਰ ਲਾਏਗਾ ਤਾਂ ਉਹ ਆਦੀ ਸਜ਼ਾ ਭੁਗਤੇਗਾ।
ਹੁਸ਼ਿਆਰਪੁਰ ਤੋਂ ਅੰਬੇਦਕਰ ਫੋਰਸ ਦੇ ਇੱਕ ਪੰਜਾਬ ਦੇ ਪ੍ਰਧਾਨ ਹੈਗੇ ਨੇ ਕੋਈ ਅਨਿਲ ਕੁਮਾਰ ਬਾਗਾ, ਉਹ ਵੀ ਵਿਦਿਆਰਥੀਆਂ ਦੇ ਹੱਕ ਵਿੱਚ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਉਹ ਕਹਿ ਰਹੇ ਆ ਕਿ ਆਪਾਂ ਵੱਡੀ ਪੱਧਰ ਤੇ ਇਸ ਮੂਵਮੈਂਟ ਨੂੰ ਲੈ ਕੇ ਜਾਵਾਂਗੇ। ਉਹ ਕਹਿੰਦੇ ਆ ਕਿ ਐਸਸੀ ਐਸਟੀ ਐਕਟ ਦੇ ਅਧੀਨ ਪਰਚਾ ਤੁਹਾਡੇ ਤੇ ਦਰਜ ਹੋਣਾ ਚਾਹੀਦਾ ਆ, ਉਹਨਾਂ ਦਾ ਇਹ ਕਹਿਣਾ ਆ।
ਦੇਖੋ ਜੀ, ਮੈਂ ਇਹ ਕਿਤੇ ਸ਼ਬਦ ਉਚਾਰਨ ਕੀਤਾ ਹੋਵੇ, ਠੀਕ ਹੈ ਨਾ, ਤੇ ਮੈਂ ਸਜ਼ਾ ਦਾ ਹੱਕਦਾਰ ਹਾਂ। ਕਿਤੇ ਸ਼ਬਦ ਵੀ ਉਚਾਰਨ ਕੀਤਾ ਹੋਵੇ ਤਾਂ।
ਸੋ ਇਹਨਾਂ ਦਾ ਕਹਿਣਾ ਹੈਗਾ ਕਿ ਵਿਦਿਆਰਥੀ ਇਹਨਾਂ ਦੇ ਉੱਪਰ ਬਿਲਕੁਲ ਹੀ ਝੂਠੇ ਦੋਸ਼ ਲਾ ਰਹੇ ਹੈਗੇ ਆ। ਇਹਨਾਂ ਦਾ ਕਹਿਣਾ ਕਿ ਸਾਡੇ ਵੱਲੋਂ ਇਦਾਂ ਦੀ ਗੱਲਬਾਤ ਕੋਈ ਨਹੀਂ ਕੀਤੀ ਹੈਗੀ। ਕਾਲਜ ਦੇ ਪ੍ਰਿੰਸੀਪਲ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਪ੍ਰਿੰਸੀਪਲ ਸਾਹਿਬ, ਕੀ ਕਹਿਣਾ ਚਾਹੁੰਦੇ ਆ? ਤੁਹਾਡੇ ਕਾਲਜ ਦਾ ਮਸਲਾ ਹੈਗਾ, ਵਿਦਿਆਰਥੀ ਉਹਨਾਂ ਦੇ ਪੇਪਰ ਸਿਰ ਤੇ ਹੈਗੇ ਆ, ਉਹਨਾਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ ਹੈਗੀ ਆ। ਉਹ ਕਹਿੰਦੇ ਕਿ ਸਾਨੂੰ ਜਾਤੀ ਸੂਚਕ ਲਫ਼ਜ਼ ਬੋਲੇ ਗਏ, ਚੂੜੇ ਚਮਾਰ ਤੱਕ ਲਫ਼ਜ਼ ਕਹਿੰਦੇ ਸਾਨੂੰ ਕਲਾਸ 'ਚ ਬੋਲਿਆ ਜਾਂਦਾ ਆ।
ਦੇਖੋ ਜੀ, ਸਿੱਧੀ ਗੱਲ ਇਹ ਹੈ ਕਿ ਪੂਰੀਆਂ ਕਲਾਸਾਂ ਲੱਗ ਰਹੀਆਂ, ਕਿਸੇ ਤਰ੍ਹਾਂ ਦੇ ਬੱਚਿਆਂ ਦੀ ਕੋਈ ਪੜ੍ਹਾਈ ਦਾ ਨੁਕਸਾਨ ਨਹੀਂ ਹੋ ਰਿਹਾ। ਹਾਂ, ਇੱਕ ਦੋ ਦਿਨ ਕਾਲਜ ਡਿਸਟਰਬ ਰਿਹਾ, ਉਸ ਤੋਂ ਬਾਅਦ ਮਤਲਬ ਕੋਈ ਐਸੀ ਗੱਲ ਨਹੀਂ ਹੈ ਵੀ ਜਿਹੜਾ ਵੀ ਇੱਥੇ ਕਲਾਸਾਂ ਨਾ ਲੱਗ ਰਹੀਆਂ ਹੋਣ। ਪੂਰੇ ਕਲਾਸਾਂ ਰੈਗੂਲਰ ਲੱਗ ਰਹੀਆਂ, ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ। ਠੀਕ ਹੈ ਜੀ। ਹੋਰ ਮੇਰੇ ਖਿਆਲ ਕੋਈ ਅਜਿਹੀ ਗੱਲ ਮੈਂ ਤਾਂ ਨਹੀਂ ਸੋਚਦਾ ਕੋਈ ਸਾਡਾ ਸਟਾਫ ਮੈਂਬਰ ਐਦਾਂ ਜਾਤੀ ਸੂਚਕ ਸ਼ਬਦ ਬੋਲ ਸਕਦਾ ਹੈ। ਮਤਲਬ ਇਹ ਇਕੱਲੀ ਫੇਕ ਗੱਲ ਹੈ ਇਹ। ਮਤਲਬ ਉਂਝ ਹੀ ਬੱਚਿਆਂ ਨੇ ਧਰਨਾ ਧੁਰਨਾ ਦਿੰਦੇ ਹੈ, ਨਾ ਤਾਂ ਕੋਈ ਫੀਸ ਦਾ ਰੌਲਾ ਹੈ, ਨਾ ਕਿਸੇ ਵੀ ਤਰ੍ਹਾਂ ਦਾ ਰੌਲਾ ਨਹੀਂ ਹੈ ਕਾਲਜ 'ਚ। ਫੀਸ ਅਸੀਂ ਆਲਰੇਡੀ ਪਹਿਲਾਂ ਹੀ ਪੇ ਕਰ ਚੁੱਕੇ ਹਾਂ। ਸਾਡੀ ਮਤਲਬ ਜਿਹੜੀ ਇੰਸਪੈਕਸ਼ਨ ਕਮੇਟੀਆਂ ਆਈਆਂ, ਉਹ ਚੈੱਕ ਕਰਕੇ ਜਾ ਚੁੱਕੀਆਂ। ਤੇ
ਪਰ ਉਹ ਜਿਹੜੇ ਜਿਹੜੇ ਵਿਦਿਆਰਥੀ ਨੇ ਉਹ ਧਰਨੇ ਤੇ ਬੈਠੇ ਹੋਏ ਆ, ਤੁਹਾਨੂੰ ਕੀ ਲੱਗਦਾ ਕਿ ਕੀ ਮਸਲਾ, ਕਿਉਂ ਕਿਉਂ ਇਦਾਂ ਕਰਦੇ ਹੈਗੇ ਆ, ਕਿੱਦਾਂ ਮਸਲਾ ਹੱਲ ਹੋਊਗਾ ਇਹ?
ਨਹੀਂ, ਉਹ ਬੱਚਿਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਉਸ ਦਿਨ, ਉਹ ਸੋਚਦੇ ਕਿ ਉਹ ਐਫ ਆਈ ਆਰ ਵਾਪਸ ਲਈ ਜਾਵੇ, that's all. ਇਸ ਤਰ੍ਹਾਂ ਦੀ ਕੋਈ ਹੈ ਨਹੀਂ ਜੀ।
ਪ੍ਰਿੰਸੀਪਲ ਸਾਹਿਬ, ਤੁਹਾਡੇ ਕਾਲਜ ਦੇ ਵਿੱਚ ਮੈਂ ਦੇਖ ਰਿਹਾ ਸੀਗਾ ਕਿ ਇੱਕ ਮਹਿਲਾ ਪ੍ਰੋਫੈਸਰ ਸੀਗੇ ਕੋਈ, ਉਹਨਾਂ ਦੇ ਨਾਲ ਬਦਤਮੀਜ਼ੀ ਤੇ ਉਹਨਾਂ ਦੇ ਖਿਲਾਫ ਹਨਾ ਨੋਟਿਸ ਨਿਕਾਲ ਕੱਢਣ ਦਾ ਇੱਕ ਵਿਰੋਧ ਵੀ ਹੋਇਆ ਸੀਗਾ। ਆ ਤੁਸੀਂ ਦੇਖੋ, ਪੁਰਾਣੀਆਂ ਖਬਰਾਂ ਨੇ।
ਨਹੀਂ, ਮੈਂ ਉਹ ਸਰ ਨੇ ਬਿਆਨ ਦੇ ਦਿੱਤਾ ਜੀ, ਠੀਕ ਹੈ ਨਾ ਜੀ, ਉਹ ਉਹਨਾਂ ਦਾ ਬਿਆਨ ਹੈ ਵੀ ਮੈਂ ਕਿਸੇ ਬਾਰੇ ਕੁਝ ਨਹੀਂ ਕਹਿ ਸਕਦਾ।
ਨਹੀਂ, ਪਰ ਤੁਹਾਡੇ ਕਾਲਜ 'ਚ ਇਦਾਂ ਕਿਉਂ ਹੁੰਦਾ ਆ?
ਨਹੀਂ, ਕਦੋਂ ਹੈ ਜੀ ਇਸ ਤਰ੍ਹਾਂ ਦਾ?
ਨਹੀਂ, ਅਖਬਾਰਾਂ 'ਚ ਖਬਰਾਂ ਲੱਗੀਆਂ ਨੇ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ।
ਨਹੀਂ, ਉਹ ਫੇਕ ਵੀ ਹੋ ਸਕਦੀ ਹੈ ਜੀ, ਇਹ ਤਾਂ ਤੁਸੀਂ ਵੈਰੀਫਾਈ ਕਰ ਲਓ ਜੀ, ਜੇਕਰ ਤੁਹਾਨੂੰ ਅਜਿਹਾ ਲੱਗਦਾ ਹੈ ਤਾਂ।
ਸੋ ਇਹ ਕਾਲਜ ਦੇ ਪ੍ਰਿੰਸੀਪਲ ਨੇ, ਇਹਨਾਂ ਦਾ ਕਹਿਣਾ ਹੈਗਾ ਕਿ ਸਾਰਾ ਕੁਝ ਫੇਕ ਹੈਗਾ, ਖਬਰਾਂ ਝੂਠੀਆਂ ਨੇ। ਇਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਵਿਦਿਆਰਥੀਆਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਨਹੀਂ ਕਰਦੇ। ਐਮ ਆਰ ਸਰਕਾਰੀ ਕਾਲਜ ਫ਼ਾਜ਼ਿਲਕਾ, ਜਿੱਥੇ ਅੱਜ ਆਪਾਂ ਆਏ ਹੈਗੇ ਆ, ਵਿਦਿਆਰਥੀ ਜਿਨ੍ਹਾਂ ਨਾਲ ਜਿਨ੍ਹਾਂ ਦਾ ਕਹਿਣਾ ਹੈਗਾ ਕਿ ਸਾਡੇ ਉੱਪਰ ਝੂਠੇ ਮੁਕੱਦਮੇ ਦਰਜ ਕੀਤੇ ਗਏ ਹੈਗੇ ਆ, ਉਹ ਸਾਰੇ ਦੇ ਸਾਰੇ ਵਿਦਿਆਰਥੀ ਧਰਨੇ ਤੇ ਬੈਠੇ ਹੋਏ ਨੇ। ਹੁਸ਼ਿਆਰਪੁਰ ਤੋਂ ਅਨਿਲ ਕੁਮਾਰ ਬਾਗਾ, ਮੁਖੀ ਅੰਬੇਦਕਰ ਫੋਰਸ ਪੰਜਾਬ, ਉਹ ਵੀ ਇੱਥੇ ਇਹਨਾਂ ਵਿਦਿਆਰਥੀਆਂ ਦੇ ਨਾਲ ਉਹਨਾਂ ਦੇ ਹੱਕ ਵਿੱਚ ਖੜਨ ਵਾਸਤੇ ਆਏ ਹੋਏ ਨੇ। ਆਪਾਂ ਉਹਨਾਂ ਨੂੰ ਵੀ ਗੱਲਬਾਤ ਕਰਦੇ ਹਾਂ। ਬਾਗਾ ਜੀ, ਵਿਦਿਆਰਥੀਆਂ ਦਾ ਕਹਿਣਾ ਹੈਗਾ ਕਿ ਸਾਡੇ ਤੇ ਝੂਠੇ ਮੁਕੱਦਮੇ ਦਰਜ ਕੀਤੇ ਗਏ ਹੈਗੇ ਆ। ਇਹਨਾਂ ਦਾ ਇਹ ਵੀ ਕਹਿਣਾ ਹੈਗਾ ਆ ਕਿ ਸਾਨੂੰ ਜਾਤੀ ਸੂਚਕ ਲਫ਼ਜ਼ ਬੋਲੇ ਗਏ ਹੈਗੇ ਆ। ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਇਹ ਜੋ ਮਸਲਾ ਆ, ਇਸ ਮਸਲੇ ਬਾਰੇ ਸਭ ਤੋਂ ਪਹਿਲਾਂ ਮੈਂ ਫੇਸਬੁੱਕ ਤੇ ਇੱਕ ਵੀਡੀਓ ਦੇਖੀ ਸੀਗੀ ਜੋ ਵਾਇਰਲ ਹੋਈ ਸੀਗੀ ਕਿ ਇੱਕ ਪ੍ਰੋਫੈਸਰ ਨੇ ਮਤਲਬ ਸਟੂਡੈਂਟ ਦਲਿਤ ਵਿਦਿਆਰਥੀਆਂ ਉੱਤੇ ਇੱਕ ਹਮਲਾ ਕੀਤਾ। ਜਦੋਂ ਮੈਂ ਫੇਸਬੁੱਕ ਤੇ ਇਹ ਚੀਜ਼ ਦੇਖੀ ਤਾਂ ਮੈਂ ਇੱਥੇ ਦੇ ਸਟੂਡੈਂਟਸ ਦੇ ਨਾਲ ਇੱਥੇ ਦੇ ਸਟੂਡੈਂਟਸ ਨਾਲ ਲਿੰਕ ਕੀਤਾ। ਜਦੋਂ ਲਿੰਕ ਕਰਕੇ ਇਹਨਾਂ ਨੇ ਸਾਰੀ ਮੈਨੂੰ ਗੱਲਬਾਤ ਦੱਸੀ, ਅਸੀਂ ਇੱਥੇ ਆਏ। ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਪਹਿਲਾਂ ਜਿਹੜੀ ਕਾਲਜ ਪ੍ਰਸ਼ਾਸਨ ਸੀ, ਕਾਲਜ ਦੀ ਮੈਨੇਜਮੈਂਟ ਸੀ, ਉਹਨੇ ਇਹ ਕਿਹਾ ਸੀ ਕਿ ਜਿਹੜੇ ਦਲਿਤ ਵਿਦਿਆਰਥੀ ਆ, ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅੰਡਰ ਆਉਂਦੇ ਆ, ਉਹਨਾਂ ਦੇ ਕੋਲੋਂ ਫੀਸਾਂ ਨਹੀਂ ਲਈਆਂ ਜਾਣਗੀਆਂ। ਪਰ ਜਦੋਂ ਜਦੋਂ ਐਗਜ਼ਾਮ ਲਾਗੇ ਆਏ ਆ, ਜਦੋਂ ਪ੍ਰੀਖਿਆ ਲਾਗੇ ਆ ਗਈਆਂ, ਉਸ ਸਮੇਂ ਇਹਨਾਂ ਨੇ ਇੱਕ ਨੋਟਿਸ ਲਾਤਾ ਕਿ ਜਿਹੜੇ ਦਲਿਤ ਵਿਦਿਆਰਥੀ ਆ ਉਹ ਫੀਸਾਂ ਜਮ੍ਹਾਂ ਕਰਾਉਣ। ਜਦੋਂ ਦਲਿਤ ਸਟੂਡੈਂਟਸ ਨੇ ਮਤਲਬ ਇੱਕ ਪੰਜਾਬ ਸਟੂਡੈਂਟ ਯੂਨੀਅਨ ਆ, ਉਹਨਾਂ ਨਾਲ ਰਲ ਕੇ ਜਦੋਂ ਇਹਨਾਂ ਨੇ ਸਟ੍ਰਾਈਕ ਕੀਤੀ, ਧਰਨਾ ਦਿੱਤਾ, ਤੇ ਉਸ ਸਮੇਂ ਪ੍ਰਿੰਸੀਪਲ ਨੇ ਨੋਟਿਸ ਬੋਰਡ ਤੇ ਲਗਾਤਾ, ਘੱਟੋ ਘੱਟ ਜਿਹਦੇ ਵਿੱਚ ਢਾਈ ਸੌ ਸਟੂਡੈਂਟਸ ਦੇ ਨਾਮ ਕੱਟ ਦਿੱਤੇ ਗਏ। ਔਰ ਇੱਥੇ ਇੱਕ ਪ੍ਰੋਫੈਸਰ ਸੀ ਪ੍ਰਦੀਪ ਸਿੰਘ ਨਾਮ ਦਾ, ਇੱਕ ਮਨੂਵਾਦੀ ਸੋਚ ਰੱਖਣ ਵਾਲਾ ਪ੍ਰੋਫੈਸਰ ਪ੍ਰਦੀਪ ਸਿੰਘ, ਉਹਨੇ ਕੀ ਕੀਤਾ, ਜਿਹੜੇ ਦਲਿਤ ਵਿਦਿਆਰਥੀ ਸੀਗੇ ਉਹਨੇ ਉਹਨਾਂ ਨੂੰ ਕਲਾਸ ਵਿੱਚੋਂ ਖੜੇ ਕਰਕੇ ਇੱਕ ਜਾਤੀ ਦੇ ਆਧਾਰ ਤੇ ਜਲੀਲ ਕਰਕੇ ਉਹਨਾਂ ਨੂੰ ਕਲਾਸ ਚੋਂ ਬਾਹਰ ਕੱਢ ਦਿੱਤਾ। ਔਰ ਉਹਨਾਂ ਨੇ ਕੀ ਕਿਹਾ ਕਿ ਜਿਹੜੇ ਦਲਿਤ ਸਟੂਡੈਂਟ ਆ ਜਿਹੜੇ ਫੀਸਾਂ ਨਹੀਂ ਦਿੰਦੇ, ਮੈਂ ਉਹਨੂੰ ਉਹਨਾਂ ਨੂੰ ਨਹੀਂ ਪੜ੍ਹਾਵਾਂਗਾ, ਜਿਹੜਾ ਕਿ ਇੱਕਦਮ ਗੈਰ ਕਾਨੂੰਨੀ ਹੈ ਇਹ, ਕਿਉਂਕਿ ਇਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਅੰਡਰ ਇਹ ਵੀ ਆਉਂਦਾ ਆ ਕਿ ਜਿਹੜੇ ਵਿਦਿਆਰਥੀ ਸਕੀਮ ਦੇ ਅੰਦਰ ਆਉਂਦੇ ਆ ਤੁਸੀਂ ਉਹਨਾਂ ਨੂੰ ਸ਼ੋਅ ਆਫ ਨਹੀਂ ਕਰ ਸਕਦੇ। ਪਰ ਉਸ ਪ੍ਰੋਫੈਸਰ ਨੇ ਸ਼ਰੇਆਮ ਉਹਨਾਂ ਸਟੂਡੈਂਟਸ ਨੂੰ, ਉਹਨਾਂ ਵਿਦਿਆਰਥੀਆਂ ਨੂੰ ਆਪਣੀ ਕਲਾਸ ਦੇ ਵਿੱਚੋਂ ਉਠਾਲ ਕੇ ਬਾਹਰ ਕੱਢਿਆ। ਮਤਲਬ ਕਹਿਣ ਦਾ ਭਾਵ ਕਿ ਉੱਤੇ S C S T act ਦੀ ਕਾਰਵਾਈ ਬਣਦੀ ਆ। ਜਦੋਂ ਵਿਦਿਆਰਥੀਆਂ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਜਦੋਂ ਉਹਨਾਂ ਨੇ ਪ੍ਰੋਫੈਸਰ ਦੀ ਇਸ ਹਰਕਤ ਦਾ ਵਿਰੋਧ ਕੀਤਾ, ਤੇ ਉਹਨੇ ਵਿਦਿਆਰਥੀਆਂ ਉੱਤੇ ਬਾਹਰੋਂ ਕੁਝ ਮਨੂਵਾਦੀ ਗੁੰਡੇ ਲਿਆ ਕੇ ਵਿਦਿਆਰਥੀਆਂ ਤੇ ਅਟੈਕ ਕੀਤਾ। ਔਰ ਉੱਥੇ ਇੱਕ ਗੁਰਨਾਮ ਚੰਦ ਇੱਕ ਪ੍ਰਿੰਸੀਪਲ ਆ, ਜਿਹੜਾ ਕਿ ਪਹਿਲਾਂ ਵੀ ਵਿਵਾਦਾਂ ਵਿੱਚ ਘਿਰਿਆ ਹੋਇਆ ਸੀ, ਕਿਸੇ ਮੈਡਮ ਦੇ ਨਾਲ ਉਹਨੇ ਅਸ਼ਲੀਲ ਗੱਲਾਂ ਕੀਤੀਆਂ ਸੀ, ਜਿਹਦੇ ਵਿਰੋਧ ਵਿੱਚ ਇਹਨਾਂ ਸਟੂਡੈਂਟਸ ਨੇ, ਪੰਜਾਬ ਯੂਨੀਅਨ ਸਟੂਡੈਂਟਸ ਨੇ ਮੈਡਮ ਦਾ ਸਾਥ ਦੇ ਕੇ ਉਸ ਗੁਰਨਾਮ ਸਿੰਘ ਜਿਹੜਾ ਗੁਰਨਾਮ ਚੰਦ ਪ੍ਰੋਫੈਸਰ ਆ ਉਹਦਾ ਵਿਰੋਧ ਕੀਤਾ ਸੀਗਾ। ਉਹਦੇ ਕਰਕੇ ਵੀ ਜਿਹੜਾ ਪ੍ਰੋਫੈਸਰ ਇਹਨਾਂ ਨਾਲ ਈਰਖਾ ਰੱਖਦਾ ਸੀ, ਉਸ ਦਿਨ ਉਸ ਗੁਰਨਾਮ ਚੰਦ ਪ੍ਰੋਫੈਸਰ ਔਰ ਪ੍ਰੋਫੈਸਰ ਪ੍ਰਦੀਪ ਸਿੰਘ ਨਾਲ ਮਿਲੀ ਭਗਤ ਕਰਕੇ ਉਹਨਾਂ ਨੇ ਇਹਨਾਂ ਸਟੂਡੈਂਟਸ ਤੇ ਹਮਲਾ ਕੀਤਾ। ਔਰ ਹਮਲਾ ਕਰਨ ਤੋਂ ਬਾਅਦ ਵਿੱਚ ਇਹਨਾਂ ਹੀ ਸਟੂਡੈਂਟ ਉੱਤੇ ਮਤਲਬ ਕਿ ਕਾਨੂੰਨੀ ਧਾਰਾਵਾਂ, ਇਹੋ ਜਿਹੀਆਂ ਧਾਰਾਵਾਂ ਲਗਾਤੀਆਂ ਜਿਨ੍ਹਾਂ ਵਿੱਚ ਮਤਲਬ ਗੈਰ ਜ਼ਮਾਨਤੀ ਜਿਹੜੀਆਂ ਧਾਰਾਵਾਂ ਇਹਨਾਂ ਤੇ ਲਗਾਤੀਆਂ। ਕਹਿਣ ਦਾ ਭਾਵ ਕਿ ਇਹਨਾਂ ਦਲਿਤ ਵਿਦਿਆਰਥੀਆਂ ਦਾ ਜਿਹੜਾ ਭਵਿੱਖ ਆ ਉਹ ਖਤਰੇ ਦੇ ਵਿੱਚ ਆ। ਕਦੀ ਕੇਂਦਰ ਸਰਕਾਰ ਕਹਿੰਦੀ ਹੈ ਕਿ ਹਾਂ ਵੀ ਅਸੀਂ ਮਤਲਬ ਦਲਿਤਾਂ ਦੀ ਸਕਾਲਰਸ਼ਿਪ ਜਿਹੜੀ ਸਕੀਮਾਂ ਲਾਗੂ ਕਰਾਂਗੇ, ਫਿਰ ਸੈਂਟਰ ਗੌਰਮੈਂਟ ਕਹਿੰਦੀ ਆ, ਫਿਰ ਕਾਲਜ ਵੀ ਇਹ ਕਹਿ ਰਹੇ ਕਿ ਹਾਂ ਵੀ ਤੁਸੀਂ ਐਡਮਿਸ਼ਨ ਲਵੋ ਕਿ ਅਸੀਂ ਤੁਹਾਡੇ ਕੋਲ ਫੀਸਾਂ ਨਹੀਂ ਲਵਾਂਗੇ। ਔਰ ਜਦੋਂ ਐਗਜ਼ਾਮ, ਜਦੋਂ ਬੱਚਾ ਸਟੱਡੀ ਕਰਦਾ ਆ, ਜਦੋਂ ਉਹਦਾ ਪੂਰਾ ਸਾਲ ਕੰਪਲੀਟ ਹੁੰਦਾ ਆ ਔਰ ਜਦੋਂ ਪੇਪਰ ਦੇਣ ਦਾ ਟਾਈਮ ਆਉਂਦਾ ਤੇ ਇਹ ਬਾਰ-ਬਾਰ ਬੱਚਿਆਂ ਬੱਚਿਆਂ ਨੂੰ ਫੀਸ ਦੇਣ ਲਈ ਮਜਬੂਰ ਕਰਦੇ ਆ, ਕਿਸੇ ਨੂੰ ਰੋਲ ਨੰਬਰ ਨਹੀਂ ਦਿੰਦੇ, ਕਿਸੇ ਨੂੰ ਪੇਪਰ 'ਚ ਨਹੀਂ ਬੈਠਣ ਦਿੰਦੇ। ਕਹਿਣ ਦਾ ਭਾਵ ਕੀ ਕਿ ਜਿਨ੍ਹਾਂ ਦਿਨਾਂ ਵਿੱਚ ਦਲਿਤ ਵਿਦਿਆਰਥੀਆਂ ਨੇ ਆਪਣੇ ਐਗਜ਼ਾਮ ਦੀ ਤਿਆਰੀ ਕਰਨੀ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਇਹਨਾਂ ਵਿਦਿਆਰਥੀਆਂ ਨੂੰ ਆਪਣੇ ਰੋਲ ਨੰਬਰ ਲੈਣ ਦੇ ਲਈ ਇਹਨਾਂ ਨੂੰ ਸੰਘਰਸ਼ ਕਰਨਾ ਪੈਂਦਾ ਆ।
ਬਾਗਾ ਜੀ, ਮੈਂ ਤੁਹਾਡੇ ਕੋਲ ਇਹ ਵੀ ਜਾਣਨਾ ਚਾਹੁੰਦਾ ਹਾਂ ਕਿ ਕੀ ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹ ਜਿਹੜਾ ਸਾਰਾ ਮਸਲਾ ਹੈਗਾ ਫੀਸਾਂ ਨੂੰ ਲੈ ਕੇ ਆ, ਮਾਇਆ ਦਾ ਮਸਲਾ ਆ ਜਾਂ ਜਾਤੀਵਾਦ ਦਾ ਮਸਲਾ ਆ?
ਦੇਖੋ ਜੀ, ਇਹ ਇਸ ਟਾਈਮ ਆਪਾਂ ਕਹਿੰਦੇ ਇੱਕ ਮਨੂਵਾਦ ਦਾ ਮਸਲਾ ਆ। ਤੁਸੀਂ ਦੇਖ ਰਹੇ ਆ ਕਿ ਜੋ ਪੂਰੇ ਦੇਸ਼ ਦੇ ਵਿੱਚ ਮਾਹੌਲ ਬਣ ਰਿਹਾ, ਪੂਰੇ ਦੇਸ਼ ਦੇ ਵਿੱਚ ਇਸ ਟਾਈਮ ਦਲਿਤਾਂ ਨੂੰ ਇੱਕ ਦਬਾਉਣ ਦਾ ਮਾਹੌਲ ਬਣ ਰਿਹਾ, ਜਿੱਦਾਂ ਕਿ ਪਿੱਛੇ ਦੇ ਤੇਰਾਂ ਪੁਆਇੰਟ ਰੋਸਟਰ ਨੂੰ ਮਤਲਬ ਗੈਰ ਸੰਵਿਧਾਨਿਕ ਰੂਪ ਵਿੱਚ ਇਹਨਾਂ ਨੇ ਲਾਗੂ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਸੀ, ਉਸੇ ਤਰੀਕੇ ਨਾਲ ਇੱਕ ਦਲਿਤਾਂ ਨੂੰ ਇਹ ਦਬਾਉਣ ਦਾ ਮਸਲਾ ਆ ਇਹ। ਔਰ ਜਿੱਥੇ ਤੱਕ ਹੈ ਇਹ ਸਰਕਾਰੀ ਕਾਲਜ ਆ, ਸਰਕਾਰੀ ਕਾਲਜ ਦੇ ਵਿੱਚ ਜਿੱਥੋਂ ਤੱਕ ਹੈ ਕਿ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਆ ਪੂਰਨ ਰੂਪ ਚ ਲਾਗੂ ਹੁੰਦੀ ਆ ਔਰ ਪੰਜਾਬ ਦੇ ਬਹੁਤ ਸਾਰੇ ਕਾਲਜਸ ਵਿੱਚ ਜਿਹੜੀ ਸਕੀਮ ਆ ਇਹ ਲਾਗੂ ਹੈਗੀ ਆ। ਪਰ ਇਸ ਕਾਲਜ ਦੇ ਵਿੱਚ ਜਾਣਬੁੱਝ ਕੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਪ੍ਰੋਫੈਸਰ ਗੁਰਨਾਮ ਚੰਦ ਹੈਗਾ ਪ੍ਰਿੰਸੀਪਲ, ਜਿਹੜਾ ਵਾਈਸ ਪ੍ਰਿੰਸੀਪਲ ਹੈਗਾ ਆ, ਉਹ ਉਹਨੇ ਪਹਿਲਾਂ ਇੱਕ ਮੈਡਮ ਨਾਲ ਅਸ਼ਲੀਲ ਹਰਕਤ ਕੀਤੀ ਸੀ, ਜਿਹਦੇ ਕਰਕੇ ਇਹ ਸਟੂਡੈਂਟਸ ਨੇ ਉਸ ਮੈਡਮ ਦਾ ਸਾਥ ਦਿੱਤਾ ਸੀਗਾ ਤੇ ਉਸ ਪ੍ਰੋਫੈਸਰ ਨੇ ਬਾਅਦ ਵਿੱਚ ਉਸ ਮੈਡਮ ਦੇ ਕੋਲੋਂ ਮਾਫੀ ਵੀ ਮੰਗੀ ਸੀ, ਜੋ ਕਿ ਕਾਫੀ ਹੱਦ ਤੱਕ ਇਸ ਫ਼ਾਜ਼ਿਲਕਾ ਦੇ ਵਿੱਚ ਨਿਊਜ਼ ਪੇਪਰਾਂ ਦੇ ਵਿੱਚ ਵੀ ਆਂਦਾ ਰਿਹਾ ਆ ਇਸ ਮਸਲੇ ਬਾਰੇ। ਔਰ ਇਹਨਾਂ ਨੇ ਉਹ ਸਾਰੇ ਮਸਲਿਆਂ ਦੀ ਰੰਜਿਸ਼ ਰੱਖਦੇ ਹੋਏ ਰੰਜਿਸ਼ ਰੱਖਦੇ ਹੋਏ ਇਹਨਾਂ ਸਟੂਡੈਂਟਸ ਨਾਲ ਸਾਰਾ ਜਿਹੜਾ ਵਿਤਕਰਾ ਆ ਉਹ ਕੀਤਾ ਗਿਆ ਆ ਔਰ ਉਸ ਰੰਜਿਸ਼ ਦੇ ਤਹਿਤ ਹੀ ਇਹਨਾਂ ਸਟੂਡੈਂਟ ਤੇ ਪਰਚਾ ਕੀਤਾ ਗਿਆ ਤਾਂ ਜੋ ਇਹਨਾਂ ਦਾ ਜਿਹੜਾ ਭਵਿੱਖ ਆ ਉਹ ਖਰਾਬ ਹੋ ਸਕੇ।
ਬਾਗਾ ਜੀ, ਤੁਸੀਂ ਜਿਹੜਾ ਕਾਲਜ ਮੈਨੇਜਮੈਂਟ ਹੈਗੀ ਆ ਉਹਨਾਂ ਨਾਲ ਜਾਂ ਪ੍ਰਿੰਸੀਪਲ, ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਫਿਲਹਾਲ ਹਾਲੇ ਕੋਸ਼ਿਸ਼ ਨਹੀਂ ਕੀਤੀ, ਪਰ ਅਸੀਂ ਉਹ ਕਾਲਜ ਪ੍ਰਸ਼ਾਸਨ ਨਾਲ ਔਰ ਜੋ ਆਪਣੇ ਫ਼ਾਜ਼ਿਲਕਾ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ ਉਹਨਾਂ ਅਸੀਂ ਇਹਦੇ ਬਾਰੇ ਪੂਰੀ ਗੱਲ ਕਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਜੇਕਰ ਮਤਲਬ ਦੋ ਜਾਂ ਤਿੰਨ ਦਿਨ ਦੇ ਵਿੱਚ ਜੋ ਦਲਿਤ ਸਟੂਡੈਂਟ ਹੈਗੇ ਆ, ਜੇਕਰ ਉਹਨਾਂ ਦੇ ਜਿਹੜੇ ਪਰਚੇ ਖਾਰਜ ਨਹੀਂ ਕੀਤੇ ਗਏ ਔਰ ਪਲੱਸ ਜਿਹੜਾ ਪ੍ਰੋਫੈਸਰ ਪ੍ਰਦੀਪ ਸਿੰਘ ਆ ਔਰ ਪ੍ਰੋਫੈਸਰ ਗੁਰਨਾਮ ਚੰਦ ਹੈਗਾ, ਜੇਕਰ ਇਹਨਾਂ ਦੇ ਉੱਤੇ S C S T act ਦੇ ਤਹਿਤ ਪਰਚਾ ਦਰਜ ਨਾ ਕੀਤਾ ਗਿਆ, ਸਟੂਡੈਂਟ ਤੇ ਹਮਲਾ ਕਰਨ ਦਾ ਪਰਚਾ ਨਾ ਦਰਜ ਕੀਤਾ ਗਿਆ, ਤਾਂ ਅਸੀਂ ਆਲ ਓਵਰ ਪੰਜਾਬ ਦੇ ਵਿੱਚ ਫ਼ਾਜ਼ਿਲਕਾ ਐਡਮਿਨਿਸਟ੍ਰੇਸ਼ਨ ਔਰ ਪਲੱਸ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਮਤਲਬ ਪੂਰੇ ਪੰਜਾਬ ਵਿੱਚ ਜਿਹੜਾ ਰੋਸ ਮੁਜ਼ਾਹਰਾ ਉਹ ਕਰਾਂਗੇ।
ਸੋ ਇਹ ਨੇ ਅਨਿਲ ਕੁਮਾਰ ਬਾਗਾ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈਗੀ ਆ, ਅੰਬੇਦਕਰ ਫੋਰਸ ਪੰਜਾਬ ਦੇ ਪ੍ਰਧਾਨ ਹੈਗੇ ਨੇ। ਇਹਨਾਂ ਦਾ ਕਹਿਣਾ ਹੈਗਾ ਕਿ ਜੇ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਮਾਮਲਾ ਸ਼ਾਂਤ ਕਿਸੇ ਬੰਨੇ ਕੰਢੇ ਨਾ ਲੱਗਾ, ਜੇ ਉਹਨਾਂ ਦੋਸ਼ੀ ਜਿਹੜੇ ਹੈਗੇ ਨੇ ਟੀਚਰ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਨਾ ਕੀਤਾ ਗਿਆ, ਤਾਂ ਆਪਾਂ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਕਰਾਂਗੇ ਔਰ ਪੁਤਲੇ ਵੀ ਫੂਕਾਂਗੇ ਪੰਜਾਬ ਗੌਰਮੈਂਟ ਦੇ।